ਦਾ ਜੋ ਪਾਵਨ ਦਿਹਾੜਾ ਵੀ ਹੈ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਭਾਈ ਤਾਰੂ ਸਿੰਘ ਜੀ, ਜਦੋਂ ਆਪਾਂ ਅਰਦਾਸ ਕਰਦੇ ਹਾਂ ਸਤਿਗੁਰਾਂ ਅੱਗੇ ਜਾਂ ਸੁਣਦੇ ਹਾਂ, ਤਾਂ ਅਰਦਾਸ ਦੇ ਵਿੱਚ ਸ਼ਬਦ ਨੇ, ਉਹ ਸ਼ਬਦ ਨੇ, ਜਦੋਂ ਆਪਾਂ ਇਹ ਪੈਰਾ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰ ਲੁਹਾਏ। ਜਦੋਂ ਖੋਪਰ ਲਹਿਣ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਭਾਈ ਤਾਰੂ ਸਿੰਘ ਜੀ ਦਾ ਜੀਵਨ ਸਾਹਮਣੇ ਆਉਂਦਾ ਹੈ। ਸੋ ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਤੇ ਬਚਪਨ ਦੇ ਵਿੱਚ ਹੀ ਨਾਮ ਦੀ ਰੰਗਤ ਚੜ੍ਹ ਗਈ ਸੀ, ਬੰਦਗੀ, ਨਾਮ ਜਪਣਾ, ਬੰਦਗੀ ਕਰਨੀ, ਕਿਰਤ ਕਰਨੀ, ਕਿਉਂਕਿ ਆਪਣੀ ਖੇਤੀਬਾੜੀ ਦਾ ਕੰਮ ਕਰਦੇ ਸੀ, ਕਿਰਤ ਕਰਦੇ ਸੀ ਤੇ ਨਾਮ ਜਪਦੇ ਸੀ ਤੇ ਨਾਲ ਨਾਲ ਜੁਝਾਰੂ ਸਿੰਘਾਂ ਦੀ ਸੇਵਾ ਵੀ ਕਰਦੇ। ਜਿਹੜੇ ਸਿੰਘ, ਕਿਉਂਕਿ ਉਸ ਵੇਲੇ ਸਿੰਘ ਜਿਹੜੇ ਸੀ ਘਰਾਂ ਵਿੱਚ ਨਹੀਂ ਸੀ ਰਹਿੰਦੇ, ਜੁਝਾਰੂ ਸਿੰਘ ਜੰਗਲਾਂ ਵਿੱਚ, ਪਹਾੜਾਂ ਵਿੱਚ, ਗੁਫਾਵਾਂ ਵਿੱਚ ਉੱਥੇ ਰਹਿੰਦੇ। ਤੇ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਆਪਣੇ ਨੇੜੇ ਜੋ ਇਲਾਕੇ ਦੇ ਵਿੱਚ ਮੰਨੇ ਪਰਮੰਨੇ, ਤੇ ਇਹਨਾਂ ਦੇ ਇੱਕ ਮਾਤਾ ਜੀ, ਇੱਕ ਭੈਣ ਬੀਬੀ ਤਾਰੋ ਤੇ ਇੱਕ ਖੁਦ ਭਾਈ ਤਾਰੂ ਸਿੰਘ, ਤਿੰਨੇ ਰਲ ਕੇ ਆਪਣੀ ਕਿਰਤ ਕਮਾਈ ਦੇ ਨਾਲ ਨਾਲ ਗੁਰੂ ਕੇ ਸਿੰਘਾਂ ਲਈ ਲੰਗਰ ਤਿਆਰ ਕਰਦੇ ਤੇ ਉਹਨਾਂ ਦੇ ਲਈ ਲੰਗਰ ਲੈ ਕੇ ਜਾਂਦੇ, ਪਹੁੰਚਾਉਂਦੇ, ਗੁਰੂ ਪਿਆਰਿਓ, ਛਕਾਉਂਦੇ ਉਹਨਾਂ ਨੂੰ। ਜਕਰੀਏ ਦਾ ਟਾਈਮ ਹੈ ਤੇ ਜਕਰੀਏ ਨੇ ਬੜਾ ਤਸ਼ੱਦਦ ਕੀਤਾ ਹੋਇਆ ਹੈ ਸਿੰਘਾਂ ਦੇ ਉੱਪਰ। ਉਸ ਵੇਲੇ ਜਕਰੀਆ ਪੁੱਛਦਾ ਹੈ, ਕਿਉਂਕਿ ਮੁਖਬਰ ਵੀ ਛੱਡੇ ਹੋਏ ਨੇ ਇਲਾਕਿਆਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵੱਖਰੇ ਵੱਖਰੇ ਮੁਖਬਰ ਨੇ। ਜਿਨ੍ਹੇ ਭਾਈ ਤਾਰੂ ਸਿੰਘ ਦੀ ਮੁਖਬਰੀ ਕੀਤੀ, ਉਹਦਾ ਨਾਮ ਹੈ ਹਰਭਗਤ ਨਿਰੰਜਣੀਆ। ਹਰਭਗਤ ਨਿਰੰਜਣੀਆ, ਗੁਰੂ ਪਿਆਰਿਓ, ਉਹਨੇ, ਆਪਾਂ 10 ਕੁ ਮਿੰਟ ਹੀ ਬੇਨਤੀ ਕਰਕੇ ਫਿਰ ਸਮਾਪਤੀ ਕਰਦੇ ਹਾਂ। ਉਹਨੇ ਹਰਭਗਤ ਨਿਰੰਜਣੀਏ ਨੂੰ ਪੁੱਛਿਆ ਜਕਰੀਏ ਨੇ ਵੀ ਮੈਂ ਇੰਨੇ ਯਤਨ ਕੀਤੇ, ਇੰਨਾ ਕੁਝ ਕੀਤਾ, ਸਿੰਘਾਂ ਨੂੰ ਮੁਕਾ ਦਿਆਂ, ਪਰ ਸਿੰਘ ਫਿਰ ਵੀ ਨਹੀਂ ਮੁੱਕਦੇ ਪਏ, ਕਾਰਨ ਕੀ ਹੈ?
ਤਾਂ ਹਰਭਗਤ ਨਿਰੰਜਨੀਏ ਨੇ ਵੇਖਿਆ, ਕਿਉਂਕਿ ਭਾਈ ਤਾਰੂ ਸਿੰਘ ਜੀ ਦਾ ਉਸ ਇਲਾਕੇ ਦੇ ਵਿੱਚ, ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਬੜਾ ਸਤਿਕਾਰ ਸੀ। ਹਿੰਦੂ ਮੁਸਲਮਾਨ ਸਭ ਸਤਿਕਾਰ ਕਰਦੇ ਸੀ, ਕਿਉਂਕਿ ਉਸ ਗੁਰਸਿੱਖ ਦਾ ਜੀਵਨ ਬੜਾ ਉੱਚਾ ਸੁੱਚਾ ਸੀ, ਬੜਾ ਪਵਿੱਤਰ ਜੀਵਨ ਸੀ ਭਾਈ ਤਾਰੂ ਸਿੰਘ ਜੀ ਦਾ। ਹਰਭਗਤ ਨਿਰੰਜਨੀਏ ਨੇ ਚੁਗਲੀ ਕੀਤੀ, ਕਹਿੰਦਾ ਵੀ ਮੁੱਕਣੇ ਕਿੱਥੋਂ ਨੇ, ਜਕਰੀਆ ਤੇਰੀ ਗੋਦ ਵਿੱਚ ਹੀ ਬੈਠੇ ਨੇ ਜਿਹੜੇ ਸਿੰਘਾਂ ਦੀ ਸਹਾਇਤਾ ਕਰਦੇ ਨੇ। ਕਿਉਂਕਿ ਉਸ ਵੇਲੇ ਇਹ ਵੀ ਐਲਾਨ ਸੀ ਨਾ, ਜਿਹੜਾ ਸਿੰਘਾਂ ਨੂੰ ਪਕੜਵਾਵੇਗਾ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਤੇ ਜਿਹੜਾ ਇਹਨਾਂ ਦੀ ਸਹਾਇਤਾ ਕਰੇਗਾ ਉਹਨਾਂ ਦੇ ਪਰਿਵਾਰਾਂ ਨੂੰ ਕੋਹਲੂਆਂ ਦੇ ਵਿੱਚ ਪੀੜ ਦਿੱਤਾ ਜਾਵੇਗਾ। ਇਸ ਲਈ ਕਹਿੰਦਾ ਵੀ ਮੁੱਕਣੇ ਕਿੱਥੋਂ ਨੇ? ਕਹਿੰਦਾ ਮੈਂ ਇਹਨਾਂ ਦਾ ਲੰਗਰ ਪਾਣੀ ਬੰਦ ਕਰ ਦਿੱਤਾ, ਇਹਨਾਂ ਦੇ ਘਰ ਘਾਟ ਉਜਾੜ ਦਿੱਤੇ, ਫਿਰ ਵੀ ਨੇ ਅਜੇ ਪਨਪਦੇ ਪਏ ਨੇ। ਤੇ ਉਹਨੇ ਦੱਸਿਆ, ਕਹਿੰਦਾ ਵੀ ਐਸੇ ਹਨ ਜਿਹੜੇ ਇਹ ਉਹਨਾਂ ਦੀ ਸਹਾਇਤਾ ਕਰਦੇ ਨੇ। ਤੇ ਉੱਥੇ ਫਿਰ ਨਾਂ ਆਇਆ, ਪੂਹਲੇ ਪਿੰਡ ਦਾ ਰਹਿਣ ਵਾਲਾ ਆ ਭਾਈ ਤਾਰੂ ਸਿੰਘ। ਗੁਰੂ ਪਿਆਰਿਓ, ਗ੍ਰਿਫਤਾਰ ਕੀਤਾ ਗਿਆ। ਜ਼ਿਆਦਾ ਵਿਸਥਾਰ ਨਹੀਂ ਕਰਨਾ ਆਪਾਂ। ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਕਿਉਂਕਿ ਬੜਾ ਯਤਨ ਕੀਤਾ ਇਲਾਕੇ ਦੇ ਨੌਜਵਾਨਾਂ ਨੇ ਛਡਾਉਣ ਦਾ, ਪਰ ਭਾਈ ਤਾਰੂ ਸਿੰਘ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਦੋਸ਼ੀ ਆ, ਕੋਈ ਨਹੀਂ, ਆਪਾਂ ਪੇਸ਼ ਹੁੰਨੇ ਆ, ਵੇਹਨੇ ਆ ਕੀ ਕਰਦੇ ਨੇ, ਕੀ ਕਰਨਗੇ, ਆਪਾਂ ਕਿਹੜਾ ਕੋਈ ਦੋਸ਼ ਕੀਤਾ ਆ, ਆਪਾਂ ਕਿਹੜਾ ਕੋਈ ਗੁਨਾਹ ਕੀਤਾ। ਬੜਾ ਯਤਨ ਕੀਤਾ ਨੌਜਵਾਨਾਂ ਨੇ, ਬਜ਼ੁਰਗਾਂ ਨੇ ਵੀ, ਪਰ ਗੁਰੂ ਪਿਆਰਿਓ ਉਹਨਾਂ ਨੇ ਭਾਈ ਤਾਰੂ ਸਿੰਘ ਦੇ ਕਹਿਣ ਤੇ ਉਹ ਸ਼ਾਂਤ ਰਹੇ। ਜਕਰੀਏ ਦੇ ਪੇਸ਼ ਕੀਤਾ ਗਿਆ ਭਾਈ ਤਾਰੂ ਸਿੰਘ ਜੀ ਨੂੰ। ਇਹ ਵੀ ਇਤਿਹਾਸਕਾਰ ਲਿਖਦੇ ਨੇ, ਨਾਲ ਭਾਈ ਭੈਣ ਤਾਰੋ ਨੂੰ ਵੀ ਪਕੜਿਆ ਗਿਆ, ਪਰ ਇਲਾਕੇ ਦੀਆਂ ਸੰਗਤਾਂ ਨੇ ਵਿੱਚ ਪੈ ਕੇ ਬੀਬੀ ਤਾਰੋ ਨੂੰ ਤਾਂ ਛਡਵਾ ਲਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਕਰੀਏ ਦੇ ਪੇਸ਼ ਕੀਤਾ ਤੇ ਜਕਰੀਏ ਨੇ ਇੱਕੋ ਸ਼ਰਤ ਰੱਖੀ। ਸ਼ਰਤ ਇਹ ਸੀ, ਜਾਂ ਤਾਂ ਇਸਲਾਮ ਨੂੰ ਕਬੂਲ ਕਰੋ ਤੇ ਜਾਂ ਫਿਰ ਜਿਹੜੇ ਨੇ ਤੈਨੂੰ ਕਤਲ ਕਰ ਦਿੱਤਾ ਜਾਵੇਗਾ, ਤੈਨੂੰ ਸ਼ਹੀਦ ਕਰ ਦਿੱਤਾ ਜਾਵੇਗਾ। ਗੁਰੂ ਪਿਆਰਿਓ, ਇਸਲਾਮ ਨੂੰ ਪ੍ਰਵਾਨ ਕਰਨਾ ਨਾ ਮੰਨੇ ਭਾਈ ਸਾਹਿਬ। ਕੇਸ ਕਤਲ ਕਰਨ ਦਾ ਹੁਕਮ ਦਿੱਤਾ ਗਿਆ, ਕੇਸ ਕਤਲ ਨਾ ਕਰ ਸਕੇ। ਇੱਕ ਦਿਨ ਗੁੱਸੇ ਵਿੱਚ ਆ ਕੇ ਜਕਰੀਏ ਨੇ ਇਹ ਗੱਲ ਕਹਿਤੀ, ਕਹਿੰਦਾ ਓਏ ਤਾਰੂ ਸਿੰਘਾ, ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ ਆ, ਜੁੱਤੀਆਂ ਮਾਰ ਮਾਰ ਕੇ ਉਖਾੜ ਦਿਆਂਗਾ। ਇਹ ਗੱਲ ਕਹੀ।
ਹਠੀ ਜਪੀ ਸੂਰਮਾ, ਨਾਮ ਕਮਾਈ ਵਾਲਾ ਭਾਈ ਤਾਰੂ ਸਿੰਘ ਅੱਗੋਂ ਉੱਤਰ ਦਿੱਤਾ, ਓਏ ਜਕਰੀਆ, ਤੂੰ ਮੇਰੇ ਕੇਸ ਕੀ ਉਖਾੜੇਂਗਾ, ਤੈਨੂੰ ਜੁੱਤੀਆਂ ਮਾਰ ਕੇ ਅੱਗੇ ਲਾ ਕੇ ਲੈ ਕੇ ਜਾਵਾਂਗਾ। ਗੁਰੂ ਪਿਆਰਿਓ, ਕੇਸ ਕਤਲ ਨਾ ਹੋਏ, ਨਾ ਕਰ ਸਕੇ ਕੇਸ ਕਤਲ, ਯਤਨ ਕੀਤੇ, ਫਿਰ ਹੁਕਮ ਕੀਤਾ ਵੀ ਖੋਪਰ ਲਾਹ ਦਿੱਤਾ ਜਾਵੇ। ਭਾਈ ਸਾਹਿਬ ਨੂੰ ਬੰਨ੍ਹਣ ਲੱਗੇ। ਭਾਈ ਸਾਹਿਬ ਕਹਿੰਦੇ, ਕਿਉਂ ਬੰਨ੍ਹਦੇ ਹੋ? ਕਹਿੰਦੇ, ਤੇਰਾ ਖੋਪਰ ਲਾਹਿਆ ਜਾਣਾ ਹੈ, ਤੜਫੇਂਗਾ, ਵਿਲਕੇਂਗਾ। ਭਾਈ ਸਾਹਿਬ ਕਹਿੰਦੇ, ਮੈਂ ਕੋਈ ਭੇਡ ਬੱਕਰੀ ਨਹੀਂ ਆ, ਮੈਂ ਗੁਰੂ ਕਾ ਸਿੱਖ ਹਾਂ, ਮੈਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ, ਮੈਂ ਤੁਹਾਡੇ ਕੰਮ ਵਿੱਚ ਵਿਘਨ ਨਹੀਂ ਪਾਵਾਂਗਾ, ਮੈਨੂੰ ਬੰਨ੍ਹਣ ਦੀ ਲੋੜ ਨਹੀਂ ਹੈ। ਐਵੇਂ ਹੋਇਆ ਜੀ। ਚੌਂਕੜਾ ਮਾਰ ਕੇ ਭਾਈ ਸਾਹਿਬ ਬਹਿ ਗਏ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਇਹ ਲਾਹੌਰ ਦੀ ਘਟਨਾ ਆ ਜਿੱਥੇ ਭਾਈ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਖੋਪਰ ਲਾਹੁਣਾ ਮੋਚੀ ਨੇ ਸ਼ੁਰੂ ਕਰ ਦਿੱਤਾ। ਰੰਬੀ ਦੇ ਨਾਲ ਆਸਿਓ ਪਾਸਿਓਂ ਚਾਰੇ ਪਾਸਿਓਂ ਮਾਸ ਕੱਟਣਾ ਸ਼ੁਰੂ ਕਰ ਦਿੱਤਾ। ਖੂਨ ਦੀਆਂ ਜਿਹੜੀਆਂ ਧਾਰਾਂ ਚੱਲਣ ਲੱਗ ਪਈਆਂ, ਵਗਣ ਲੱਗ ਪਈਆਂ। ਮੂੰਹ ਤੋਂ ਹੁੰਦਾ ਹੋਇਆ ਖੂਨ, ਦਾੜ੍ਹੇ ਤੋਂ ਹੁੰਦਾ ਹੋਇਆ ਖੂਨ, ਭਾਈ ਸਾਹਿਬ ਦੀ ਛਾਤੀ ਤੋਂ ਲੰਘਦਾ ਹੋਇਆ ਖੂਨ, ਚੌਂਕੜਾ ਜਿੱਥੇ ਵੱਜਾ ਸਾਰੇ ਪੱਟ ਗਿੱਲੇ ਹੋ ਗਏ ਖੂਨ ਨਾਲ, ਥੱਲੇ ਲਹੂ ਦਾ ਚਿੱਕੜ ਹੀ ਚਿੱਕੜ ਵੱਜ ਗਿਆ। ਪਰ ਭਾਈ ਸਾਹਿਬ ਅਡੋਲ ਬੈਠੇ ਨੇ। ਇਹ ਹੈ ਗੁਰਮੁਖ ਰੂਹ, ਬ੍ਰਹਮ ਗਿਆਨੀ ਰੂਹ, ਜਿਹਦੇ ਬਾਰੇ ਬਾਣੀ ਨੇ ਵੀ ਜ਼ਿਕਰ ਕੀਤਾ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹ ਨਹੀਂ ਬਿਯੋਗ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਇਹ ਉਹ ਗੁਰਮੁਖ ਰੂਹਾਂ ਨੇ ਗੁਰੂ ਪਿਆਰਿਓ। ਉਸ ਵੇਲੇ ਜਦੋਂ ਖੋਪਰ ਉਤਾਰ ਦਿੱਤਾ ਗਿਆ ਭਾਈ ਸਾਹਿਬ ਜੀ ਦਾ, ਭਾਈ ਸਾਹਿਬ ਨੇ ਆਪਣਾ ਜੋ ਪਾਠ ਸ਼ੁਰੂ ਕੀਤਾ ਸੀ ਉਹ ਵੀ ਸੰਪੂਰਨ ਹੋਇਆ। ਇਹ ਵੀ ਇਤਿਹਾਸਕਾਰ ਲਿਖਦੇ, ਕਹਿੰਦੇ ਚੁੱਕ ਕੇ ਨਾ ਇੱਕ ਖਾਈ ਜਿਹੀ 'ਚ ਸੁੱਟ ਦਿੱਤਾ ਵੀ ਇਹਨੇ ਮਰ ਜਾਣਾ ਹੈ ਤੇ ਕਾਂ ਕੁੱਤੇ ਇਹਦਾ ਸਰੀਰ ਖਾ ਜਾਣਗੇ। ਲਾਹੌਰ ਦੇ ਸਿੱਖਾਂ ਨੇ ਇਕੱਠਿਆਂ ਹੋ ਕੇ ਭਾਈ ਸਾਹਿਬ ਨੂੰ ਚੁੱਕ ਕੇ ਸਰੀਰ ਨੂੰ ਧਰਮਸ਼ਾਲਾ 'ਚ ਲਿਆਂਦਾ ਤੇ ਗਰਮ ਜਿਹੜਾ ਆ ਕੜਾਹ ਪ੍ਰਸ਼ਾਦ ਪਤਲਾ ਜਿਹਾ ਬਣਾ ਬਣਾ ਕੇ ਕੋਸਾ ਕੋਸਾ ਉਸ ਜ਼ਖਮ ਤੇ ਲਾਉਣਾ ਸ਼ੁਰੂ ਕੀਤਾ। ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਿਨ ਰਾਤ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸਮਾਧੀ ਸਥਿਤ ਹੋ ਗਏ, ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਲਗਾਤਾਰ। ਉਧਰ ਜਕਰੀਏ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ।
ਵਿਲਕਣ ਲੱਗ ਪਿਆ, ਤੜਫਣ ਲੱਗ ਪਿਆ, ਨੀਂਦਾਂ ਉੱਡ ਗਈਆਂ ਜਕਰੀਏ ਦੀਆਂ। ਪਤਾ ਲੱਗ ਗਿਆ ਇਹ ਕਿਉਂ ਹੋਇਆ ਆ, ਅਹਿਸਾਸ ਹੋ ਗਿਆ। ਭਾਈ ਸ਼ਬੇਗ ਸਿੰਘ ਨਾਲ ਗੱਲਬਾਤ ਕੀਤੀ, ਕਿਉਂਕਿ ਭਾਈ ਸ਼ਬੇਗ ਸਿੰਘ ਉਸ ਵੇਲੇ ਸਰਕਾਰੀ ਦਰਬਾਰੇ ਵਕੀਲ ਦਾ ਕੰਮ ਕਰਦੇ ਸੀ, ਮੁਲਾਜ਼ਮ ਸੀ ਉੱਥੇ। ਭਾਈ ਸ਼ਬੇਗ ਸਿੰਘ ਰਾਹੀਂ ਜੋ ਕਿ ਇਹ ਗੱਲ ਪੰਥ ਤੱਕ, ਭਾਈ ਤਾਰੂ ਸਿੰਘ ਜੀ ਤੱਕ ਪਹੁੰਚਾਈ ਗਈ ਵੀ ਮਾਫ ਕਰ ਦਿੱਤਾ ਜਾਵੇ, ਕਿਰਪਾ ਕਰਕੇ ਬਖਸ਼ ਦਿੱਤਾ ਜਾਵੇ। ਭਾਈ ਸ਼ਬੇਗ ਸਿੰਘ ਸਿਫਾਰਸ਼ ਲੈ ਕੇ ਜਕਰੀਏ ਦੀ ਭਾਈ ਤਾਰੂ ਸਿੰਘ ਜੀ ਕੋਲ ਆਏ, ਪਰ ਭਾਈ ਤਾਰੂ ਸਿੰਘ ਕਹਿੰਦੇ ਵੀ ਤੁਸੀਂ ਗੁਰਮੁਖ ਜਨ ਓ, ਇੱਕ ਦੁਸ਼ਟ ਬੰਦੇ ਦੀ ਸਿਫਾਰਸ਼ ਕਰ ਰਹੇ ਹੋ ਜਿਹੜਾ ਸਿੱਖਾਂ ਦਾ ਦੋਖੀ ਹੈ। ਪਰ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਅਸੀਂ ਤਾਂ ਜੋ ਕਹਿਣਾ ਸੀ ਕਹਿਤਾ, ਅਸੀਂ ਤਾਂ ਜੋ ਕਰਨਾ ਸੀ ਕਰਤਾ, ਹੁਣ ਖਾਲਸਾ ਪੰਥ ਜੋ ਚਾਹੇ ਕਰ ਸਕਦਾ ਹੈ। ਖਾਲਸੇ ਪੰਥ ਦੇ ਪੇਸ਼ ਹੋਏ ਭਾਈ ਸ਼ਬੇਗ ਸਿੰਘ, ਬੇਨਤੀ ਕੀਤੀ, ਜਕਰੀਆ ਮਿੰਨਤਾਂ ਕੱਢਦਾ ਪਿਆ, ਤਰਲੇ ਕੱਢਦਾ ਪਿਆ। ਉਹਨਾਂ ਵੀ ਇਹ ਗੱਲ ਕਹੀ ਵੀ ਤੂੰ ਇੱਕ ਦੁਸ਼ਟ ਦੀ ਸਿਫਾਰਸ਼ ਲੈ ਕੇ ਆਇਆ ਆ, ਜਿਹੜਾ ਕੌਮ ਦਾ ਦੋਖੀ ਹੈ, ਜਿਹਨੇ ਪਤਾ ਹੀ ਨਹੀਂ ਕਿੰਨੇ ਕੁ ਸਿੰਘਾਂ ਨੂੰ ਸ਼ਹੀਦ ਕੀਤਾ ਆ। ਇੱਥੋਂ ਤੱਕ ਕਿ ਸਿੰਘਾਂ ਦੇ ਸਿਰਾਂ ਦੇ ਮਨਾਰੇ ਵੀ ਬਣਾਏ ਹੋਏ ਸਨ। ਕਿਹੜਾ ਜ਼ੁਲਮ ਸੀ ਉਸ ਵੇਲੇ ਜਿਹੜਾ ਸਿੰਘਾਂ ਤੇ ਨਹੀਂ ਸੀ ਕੀਤਾ ਗਿਆ ਜਕਰੀਏ ਦੇ ਸਮੇਂ? ਪੰਥ ਨੇ ਇਹ ਗੱਲ ਕਹੀ। ਭਾਈ ਸ਼ਬੇਗ ਸਿੰਘ ਨੂੰ, ਇਹ ਵੀ ਇਤਿਹਾਸ ਲਿਖਦਾ, ਤਨਖਾਹ ਵੀ ਲਾਈ ਗਈ ਵੀ ਤੂੰ ਉਸ ਦੁਸ਼ਟ ਦੀ ਸਿਫਾਰਸ਼ ਕਰਨ ਆਇਆ ਹੈ। ਪਰ ਭਾਈ ਸਾਹਿਬ ਕਹਿੰਦੇ ਵੀ ਉਹ ਪੰਥ ਦੀ ਸ਼ਰਨ ਵਿੱਚ ਆਇਆ ਆ, ਠੀਕ ਹੈ ਉਹਨੇ ਜ਼ੁਲਮ ਕੀਤੇ ਨੇ, ਪਰ ਪੰਥ ਦਾ ਇਹ ਵੀ ਸੁਭਾਅ ਹੈ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਬਿਰਦ ਸੁਆਮੀ ਸੰਦਾ। ਹੁਣ ਉਹ ਨੱਕ ਗੋਡੇ ਰਗੜਦਾ ਪਿਆ ਆ, ਤੁਸੀਂ ਕਿਰਪਾ ਕਰੋ ਉਹਨੂੰ ਬਖਸ਼ੋ। ਫਿਰ ਪੰਜ ਸਿੰਘਾਂ ਨੇ ਤਿਆਰ ਬਰ ਤਿਆਰ ਖਾਲਸੇ ਨੇ ਇਹ ਫੈਸਲਾ ਦਿੱਤਾ ਵੀ ਭਾਈ ਸਾਹਿਬ ਜੀ ਦੀ ਜੁੱਤੀ ਹੈ ਜਿਹੜੀ, ਉਹ ਲਿਜਾਈ ਜਾਵੇ ਤੇ ਉਹਦੇ ਸਿਰ ਵਿੱਚ ਮਾਰੀ ਜਾਵੇ, ਉਹਨੂੰ ਆਰਾਮ ਮਿਲੇਗਾ। ਨਾਲ ਹੋਰ ਵੀ ਕਿਹਾ ਕਿ ਅੱਜ ਜਿੰਨੇ ਵੀ ਸਿੰਘ ਕੈਦ ਨੇ ਜਕਰੀਏ ਦੀ ਕੈਦ ਵਿੱਚ, ਸਾਰੇ ਰਿਹਾ ਕੀਤੇ ਜਾਣ, ਜਿੰਨੀਆਂ ਚਰਖੜੀਆਂ ਨੇ ਪੁੱਟੀਆਂ ਜਾਣ, ਜਿੰਨੇ ਸਿਰਾਂ ਦੇ ਮਨਾਰੇ ਖੜੇ ਕੀਤੇ ਨੇ ਉਹ ਮਨਾਰੇ ਢਾਹ ਕੇ ਸਿੰਘਾਂ ਦੇ ਸਿਰਾਂ ਦੇ ਸੰਸਕਾਰ ਕੀਤੇ ਜਾਣ। ਮਤਲਬ ਜੋ ਕੁਝ ਵੀ ਹੈ ਉਹਦੇ ਰਾਜ ਵਿੱਚ, ਉਹਦੀ ਹਕੂਮਤ ਵਿੱਚ ਜ਼ੁਲਮ ਹੋਇਆ ਆ ਕੌਮ ਦੇ ਉੱਪਰ, ਉਹ ਸਾਰਾ ਕੁਝ ਬੰਦ ਕੀਤਾ ਜਾਵੇ। ਜਕਰੀਏ ਨੇ ਸਾਰੀਆਂ ਗੱਲਾਂ ਮੰਨੀਆਂ।
ਚਰਖੜੀਆਂ ਪਟਵਾ ਦਿੱਤੀਆਂ, ਸਿੰਘ ਰਿਹਾ ਕਰਵਾ ਦਿੱਤੇ, ਜਿਹੜੇ ਸਿਰਾਂ ਦੇ ਮਨਾਰੇ ਲੱਗੇ ਹੋਏ ਸੀ ਉਹ ਵੀ ਗੁਰੂ ਪਿਆਰਿਓ, ਉਹ ਜਿਹੜੇ ਸੀ ਸਿੱਖਾਂ ਦੇ ਸਿਰ ਸੀਸ, ਉਹ ਵੀ ਢਾਹ ਕੇ ਤੇ ਮਨਾਰੇ ਤੇ ਉਹ ਕੱਢ ਕੇ ਸੀਸ ਤੇ ਸੰਸਕਾਰ ਕੀਤੇ ਗਏ। ਸਾਰਾ ਕੁਝ ਕੀਤਾ ਗਿਆ ਜੋ ਜੋ ਪੰਥ ਨੇ ਕਿਹਾ। ਗੁਰੂ ਪਿਆਰਿਓ, ਫਿਰ ਭਾਈ ਸਾਹਿਬ ਜੀ ਦੀ ਜੁੱਤੀ ਉਹਦੇ ਸਿਰ 'ਚ ਪੈਂਦੀ ਹੈ, ਉਹਨੂੰ ਆਰਾਮ ਮਿਲਦਾ ਆ, ਉਹਦਾ ਪਿਸ਼ਾਬ ਦਾ ਬੰਨ ਟੁੱਟਦਾ ਆ। ਜਦੋਂ ਜੁੱਤੀਆਂ ਪੈਂਦੀਆਂ ਬੰਨ ਟੁੱਟਦਾ ਆ, ਜਦੋਂ ਜੁੱਤੀਆਂ ਰੁਕ ਜਾਂਦੀਆਂ ਨੇ ਫਿਰ ਬੰਨ ਪੈ ਜਾਂਦਾ ਆ, ਫਿਰ ਵਿਲਕਦਾ ਆ, ਕਲਪਦਾ ਆ। ਆਪ ਕਹਿੰਦਾ ਜ਼ੋਰ ਜ਼ੋਰ ਦੀ ਮਾਰੋ ਸਿਰ 'ਚ ਜੁੱਤੀਆਂ। ਇਧਰ ਭਾਈ ਸਾਹਿਬ 22 ਦਿਨ ਲਗਾਤਾਰ ਸਮਾਧੀ ਦੇ ਵਿੱਚ ਨਾਮ ਬਾਣੀ ਜਪਦੇ ਰਹੇ, ਬੜੀ ਬਾਣੀ ਪੜ੍ਹੀ ਲਗਾਤਾਰ ਭਾਈ ਤਾਰੂ ਸਿੰਘ ਜੀ। ਗੁਰੂ ਪਿਆਰਿਓ, ਜਿਹੜਾ ਬਚਨ ਕਿਹਾ ਸੀ ਨਾ ਉਹ ਪੂਰਾ ਹੋਇਆ। ਤੈਨੂੰ ਜੁੱਤੀਆਂ ਮਾਰ ਕੇ ਅੱਗੇ ਲਾ ਕੇ ਲੈ ਕੇ ਜਾਣਾ ਆ। ਜਕਰੀਏ ਨੇ ਸਰੀਰ ਛੱਡਿਆ ਤੇ ਭਾਈ ਸਾਹਿਬ ਤੱਕ ਖਬਰ ਪਹੁੰਚੀ ਵੀ ਜਕਰੀਆ ਸਰੀਰ ਛੱਡ ਗਿਆ ਆ। ਤੇ ਭਾਈ ਸਾਹਿਬ ਭਾਈ ਤਾਰੂ ਸਿੰਘ ਕਹਿੰਦੇ, ਖਾਲਸੇ ਪੰਥ ਨੂੰ, ਸੰਗਤ ਨੂੰ ਕਹਿਣ ਲੱਗੇ, ਚੰਗਾ ਗੁਰਮੁਖੋ, ਸਾਡਾ ਟਾਈਮ ਵੀ ਆ ਗਿਆ, ਜਿਹੜੀ ਅਸੀਂ ਗੱਲ ਕੀਤੀ ਸੀ, ਵਾਅਦਾ ਕੀਤਾ ਸੀ, ਉਹ ਪੂਰਾ ਹੋਇਆ। ਅਸੀਂ ਕਿਹਾ ਸੀ ਉਹਨੂੰ ਅੱਗੇ ਲਾ ਕੇ ਲੈ ਕੇ ਜਾਣਾ, ਅੱਗੇ ਲਾ ਲਿਆ ਆ, ਉਹ ਤੁਰ ਪਿਆ ਆ। ਹੁਣ ਅਸੀਂ ਬਾਕੀ ਜਿਹੜੀ ਹਿਸਾਬ ਕਿਤਾਬ ਹੈ ਉਹ ਦਰਗਾਹ ਦੇ ਵਿੱਚ ਕਰਵਾਵਾਂਗੇ ਤੇ ਅਸੀਂ ਹੁਣ ਚੱਲੇ ਆ, ਸਰੀਰ ਛੱਡਣ ਲੱਗੇ ਆ। ਸੋ ਅੱਜ ਦਾ ਉਹ ਦਿਹਾੜਾ ਹੈ ਗੁਰੂ ਪਿਆਰਿਓ। ਅੱਜ ਤੋਂ 22 ਦਿਨ ਪਹਿਲਾਂ ਖੋਪਰ ਲੱਥਾ ਸੀ ਭਾਈ ਸਾਹਿਬ ਜੀ ਦਾ। ਅੱਜ ਉਹ ਦਿਨ ਹੈ ਜਦੋਂ ਭਾਈ ਸਾਹਿਬ ਜੀ ਨੇ ਸਰੀਰ ਆ ਪੰਜ ਭੂਤਕ ਸਰੀਰ ਛੱਡ ਕੇ ਸੱਚਖੰਡ ਵਿੱਚ ਭਾਈ ਸਾਹਿਬ ਜੀ ਸੱਚਖੰਡ ਪਿਆਨਾ ਕੀਤੇ। ਸੋ ਐਸੇ ਗੁਰਮੁਖ ਹੋਏ ਸਾਡੇ ਸਿੱਖ ਕੌਮ ਦੇ ਅੰਦਰ ਗੁਰੂ ਪਿਆਰਿਓ, ਜਿਨ੍ਹਾਂ ਦੀਆਂ ਏਡੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਨੇ। ਤਾਈਓ ਇੱਕ ਵਿਦਵਾਨ ਨੇ ਲਿਖਿਆ, ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੂੰਹੋਂ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ, ਕੰਘਾ ਫੇਰਦੇ ਸਦਾ ਖਿਆਲ ਰੱਖਣਾ, ਕਦੇ ਫਿਰਨੀਆਂ ਸਿਰਾਂ ਤੇ ਆਰੀਆਂ ਨੇ। ਇਸ ਲਈ ਆਰੇ ਵੀ ਫਿਰੇ ਨੇ ਸਿਰਾਂ ਤੇ, ਖੋਪਰ ਵੀ ਲੱਥੇ ਨੇ, ਬੰਦ ਬੰਦ ਵੀ ਕਟਵਾਏ ਨੇ। ਕੌਮ ਦੇ ਵਿੱਚ ਕਿਹੜਾ ਐਸਾ ਤਸ਼ੱਦਦ ਸੀ ਜਿਹੜਾ ਕੌਮ ਤੇ ਨਹੀਂ ਹੋਇਆ? ਪਰ ਪਤਾ ਕੀ ਤਾਕਤ ਸੀ ਉਹਨਾਂ ਕੋਲੇ? ਸ਼ਬਦ ਦੀ ਤਾਕਤ ਸੀ ਗੁਰੂ ਪਿਆਰਿਓ। ਅੱਜ ਸਾਡੀ ਕੌਮ ਹੈ ਜਿਹੜੀ, ਇਹ ਸ਼ਬਦ ਤੋਂ ਅਵੇਸਲੀ ਹੋਈ ਬੈਠੀ ਹੈ। ਜਿੱਦੇ ਸਾਡੀ ਕੌਮ ਸ਼ਬਦ ਨੂੰ ਸਾਂਭ ਲਵੇਗੀ, ਉਹਦੇ ਕੌਮ ਕੋਲੇ ਕੋਈ ਘਾਟਾ ਹੀ ਨਹੀਂ ਰਹੇਗਾ ਗੁਰੂ ਪਿਆਰਿਓ।
ਉਹਦੇ ਕੌਮ ਜੋ ਚਾਹੁੰਦੀ ਹੈ ਉਹ ਮਿਲੇਗਾ, ਉਹ ਹੋਵੇਗਾ, ਪਰ ਕਮਾਈ ਸ਼ਬਦ ਦੀ ਹੋਣੀ ਚਾਹੀਦੀ ਹੈ। ਇਸ ਲਈ ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ, ਐਸੇ ਗੁਰਸਿੱਖਾਂ ਦੀ, ਐਸੇ ਕਮਾਈ ਵਾਲੇ ਗੁਰਮੁਖਾਂ ਦੀ ਜੀਵਨ ਨੇ ਜਿਹੜੇ ਸਾਡੇ ਲਈ ਸੇਧ ਨੇ, ਇਹ ਸਾਡੇ ਲਈ ਸਿੱਖਿਆਦਾਇਕ ਨੇ। ਆਪਾਂ ਕੇਸ ਦਾੜ੍ਹਾ ਰੱਖੀਏ ਭਾਈ, ਕੇਸ ਗੁਰੂ ਕੀ ਮੋਹਰ ਹੈ। ਵੇਖੋ, ਕੇਸ ਕਤਲ ਨਹੀਂ ਹੋਣ ਦਿੱਤੇ, ਖੋਪਰ ਲੁਹਾ ਲਿਆ। ਆਪਾਂ ਆਪ ਜਾ ਜਾ ਕੇ ਕਤਲ ਕਰਵਾਉਣੇ ਆ ਗੁਰੂ ਪਿਆਰਿਓ। ਇਹ ਬੇਨਤੀ ਹੈ ਸਭ ਨੂੰ, ਕੇਸ ਰੱਖੇ ਜਾਣ, ਦਾੜ੍ਹੇ ਪ੍ਰਕਾਸ਼ ਕੀਤੇ ਜਾਣ, ਅੰਮ੍ਰਿਤ ਛਕਿਆ ਜਾਵੇ ਗੁਰੂ ਕਾ, ਖੰਡੇ ਬਾਟੇ ਦੀ ਪੌਲ ਛਕ ਕੇ ਨਾਮ ਦੀ ਕਮਾਈ ਕੀਤੀ ਜਾਵੇ। ਸਤਿਗੁਰ ਕਿਰਪਾ ਕਰਨ, ਇੰਨੀ ਬੇਨਤੀ ਪ੍ਰਵਾਨ ਕਰੋ। ਕੋਟਾਨ ਕੋਟ ਪ੍ਰਣਾਮ ਹੈ ਭਾਈ ਸਾਹਿਬ ਜੀ ਦੀ ਪਾਵਨ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ। ਸੋ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ। ਕੋਟਾਨ ਕੋਟ ਸ਼ੁਕਰ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਆਪ ਸੰਗਤ ਦਾ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।